ਅੰਮ੍ਰਿਤਸਰ ਦੇ ਡੀਏਵੀ ਕਾਲਜ ਦੇ ਵਿੱਚ ਸਤਾਹਠਵਾਂ ਸਾਲਾਨਾ ਸਪੋਰਟਸ ਮੀਟ ਪ੍ਰੋਗਰਾਮ ਕਰਵਾਇਆ ਗਿਆ ਤੇ ਇੱਥੇ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਖਾਸ ਤੌਰ ਤੇ ਸ਼ਿਰਕਤ ਕਰਨ ਦੇ ਲਈ ਪਹੁੰਚੇ। ਇਸ ਮੌਕੇ ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਹੈ ਤੇ ਬੱਚਿਆਂ ਨੂੰ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਬੱਚੇ ਡਿਪਰੈਸ਼ਨ ਦੇ ਵਿੱਚ ਨਾ ਜਾਣ। ਤੇ ਉਹਨਾਂ ਇਹ ਵੀ ਦੱਸਿਆ ਹੈ ਕਿ ਪੰਜਾਬ ਨੇ ਬਹੁਤ ਸਾਰੇ ਖਿਡਾਰੀ ਤਿਆਰ ਕੀਤੇ ਨੇ ਜੋ ਕੌਮਾਂਤਰੀ ਲੈਵਲ ਤੇ ਖੇਡ ਚੁੱਕੇ ਨੇ।
ਅੰਮ੍ਰਿਤਸਰ ਦੇ ਵੱਡੇ ਕਾਲਜ ਨੇ, ਖਾਲਸਾ ਕਾਲਜ, ਡੀਏਵੀ ਕਾਲਜ, ਹਿੰਦੂ ਕਾਲਜ।
ਹੌਸਲੇ ਤੇ ਉਤਸ਼ਾਹ ਦੀ ਉਮੀਦ ਕਰਦੇ ਮੇਰਾ ਪਹਿਲਾ ਸੱਦਾ ਸੌ ਮੀਟਰ ਰੇਸ ਲੜਕਿਆਂ ਲਈ।
ਡੀਏਵੀ ਕਾਲਜ ਦੀ ਐਜੂਕੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਦੇਣ ਹੈ।
My first call for hundred meter boys.
ਸਾਡੇ ਲੱਖਾਂ ਸਟੂਡੈਂਟ ਜਿਹੜੇ ਇੱਥੋਂ ਪੜ੍ਹ ਕੇ ਵੱਖ-ਵੱਖ ਫੀਲਡਾਂ ਦੇ ਵਿੱਚ ਬੜੇ ਕਾਮਯਾਬ ਹੋਏ, ਖਿਡਾਰੀ ਵੀ ਬਣੇ। ਸੋ ਅੱਜ ਇਹਨਾਂ ਦੀ ਸੜਸਠਵੀਂ ਜਿਹੜੀ ਐਨੂਅਲ ਸਪੋਰਟਸ ਫੰਕਸ਼ਨ ਹੈ, ਮੈਂ ਇਹਦੇ 'ਚ ਬਤੌਰ ਚੀਫ ਗੈਸਟ ਆਇਆ ਸੀਗਾ ਔਰ ਮੇਰਾ ਮਨ ਖੁਸ਼ ਹੋ ਗਿਆ। ਬਹੁਤ ਬਹੁਤ ਵਧੀਆ ਮਤਲਬ ਇਹ ਇਹਨਾਂ ਦਾ ਪ੍ਰੋਗਰਾਮ ਹੈ, ਕਿਉਂਕਿ ਮਾਨ ਸਾਹਿਬ ਦੀ ਸਰਕਾਰ ਪੰਜਾਬ ਦੇ ਅੰਦਰ ਖੇਡਾਂ ਨੂੰ ਉਤਸ਼ਾਹਤ ਕਰਨ ਲਈ ਆਲਰੇਡੀ ਪਹਿਲਾਂ ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਉਹ ਸ਼ੁਰੂ ਕੀਤਾ। ਲੱਖਾਂ ਕੁੜੀਆਂ ਮੁੰਡਿਆਂ ਨੇ, ਸਕੂਲਾਂ ਦੇ ਬੱਚਿਆਂ ਨੇ ਉਹਦੇ ਵਿੱਚ ਹਿੱਸਾ ਲਿਆ। ਉਹਦਾ ਦੋ ਵਾਰ ਉਹ ਲਗਾਤਾਰ ਹੋ ਗਿਆ, ਹੁਣ ਤੀਜੀ ਵਾਰ ਇਸ ਸਾਲ ਦੇ ਵਿੱਚ ਵੀ ਹੋਊਗਾ। ਸੋ Mann Sahib ਦੀ ਸਰਕਾਰ ਦਾ ਟੀਚਾ ਹੈ ਕਿ Punjab ਨੂੰ ਜੇ ਰੰਗਲਾ ਪੰਜਾਬ ਬਣਾਉਣਾ ਤੇ ਸਪੋਰਟਸ ਤੋਂ ਬਿਨਾਂ ਨਹੀਂ ਬਣ ਸਕਦਾ, ਕਲਚਰ ਤੋਂ ਬਿਨਾਂ ਨਹੀਂ ਬਣ ਸਕਦਾ।
The boys who wish to participate in hundred meter boys should reach here the starting point. My second call for hundred meter boys.
ਸੋ ਖੇਡਾਂ ਜਿੱਥੇ ਸਾਡੀ ਸਰੀਰਕ ਤੰਦਰੁਸਤੀ ਦਾ ਵੀ ਤਾਂ ਸਾਨੂੰ ਇੱਕ ਚੰਗਾ ਇਨਸਾਨ ਬਣਾਉਣ ਲਈ ਮਤਲਬ ਵੀ ਜਿਹੜਾ ਇਹ ਪ੍ਰੇਰਨਾ ਸਰੋਤ ਨੇ। ਸੋ ਮੈਂ ਇਸ ਮੌਕੇ 'ਤੇ ਅੱਜ ਇਸ ਸੰਸਥਾ ਨੂੰ ਪੰਜ ਲੱਖ ਰੁਪਈਆ ਵੀ ਆਪਣੇ ਇਖਤਿਆਰੀ ਫੰਡ ਦੇ ਵਿੱਚੋਂ ਦਿੱਤਾ ਤੇ ਮੈਂ ਕਾਮਨਾ ਕਰਦਾ ਕਿ ਇਹ ਖੇਡਾਂ ਜਿਹੜੀਆਂ ਇੱਦਾਂ ਹੀ ਹੁੰਦੀਆਂ ਰਹਿਣ ਤੇ ਇੰਨਾ ਹੀ ਵਧੀਆ ਢੰਗ ਦੇ ਨਾਲ ਇਹ ਡੀਏਵੀ ਕਾਲਜ ਜਿਹੜਾ ਆਪਣਾ ਕੰਮ ਕਰਦਾ। ਨਹੀਂ, ਪੰਜਾਬ ਦੀ ਆਵਾਮ ਨੂੰ ਉਹਦਾ ਮੈਸੇਜ ਇਹ ਹੈ ਕਿ ਉਹਦਾ ਅਸੀਂ ਤਾਂ ਰੰਗਲਾ ਪੰਜਾਬ ਦਾ ਜਿਹੜਾ ਥੀਮ ਹੈ ਕਿ ਪੰਜਾਬ ਕਿੱਦਾਂ ਦਾ ਖਾਂਦਾ, ਕਿੱਦਾਂ ਦਾ ਪਾਉਂਦਾ, ਕਿੱਦਾਂ ਦਾ ਰਹਿਣੀ ਸਹਿਣੀ ਹੈ, ਉਹ ਚੀਜ਼ਾਂ ਸਾਰੀਆਂ ਜਿਹੜੀਆਂ, ਪੰਜਾਬ ਦਾ ਕਲਚਰ ਕਿੱਦਾਂ ਦਾ, ਪੰਜਾਬ ਦੇ ਗਵੱਈਏ ਕਿੱਦਾਂ ਦੇ ਆ, ਗਿੱਧਾ, ਭੰਗੜਾ, ਝੂਮਰ, ਕਈ ਕੁਛ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਆਮ ਬੰਦੇ ਨੂੰ ਦਿਖਾਉਣ ਦੀ ਆ ਕਿ ਉਹ ਪੰਜਾਬ ਦੇ ਕਲਚਰ ਦੇ ਨਾਲ ਜੁੜ ਸਕਣ, ਪੰਜਾਬ ਦੇ ਨਾਲ ਜੁੜ ਸਕਣ। ਸੋ ਇਹ ਅਗਲੇ ਚਾਰ ਪੰਜ ਦਿਨ ਉਨੱਤੀ ਤਰੀਕ ਤੱਕ ਇਹ ਸਾਰੀਆਂ ਚੀਜ਼ਾਂ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜਾ ਕਰ ਰਹੇ ਉੱਤੇ ਮਿਲਣਗੀਆਂ।
Bureau report, Jagbani T V.